ਵੀਰ ਬਜਰੰਗੇ।
ਆਪਣੇ ਆਪਣੇ ਗੁਰੂ ਮਹਾਰਾਜ ਕੀ ਜੈ।
ਚੰਦਰ ਮਹਾਰਾਜ ਕੀ ਜੈ।
बोल सियापति रामचंद्र महाराज की जय। ਕਾਕੇ, ਸਾਫ ਆਂਦੇ ਸਾਰੇ?
ਦੀ ਰਘੁਨਾਥ ਮੰਦਿਰ ਵਿੱਚ ਰਾਮਲੀਲਾ ਬਾਰੇ ਮੀਟਿੰਗ ਹੋਈ, ਜਿਸ ਦੇ ਵਿੱਚ ਸਰਬਸੰਮਤੀ ਨਾਲ ਨਕੁਲ ਸਰਤਾਜ ਜੀ ਨੂੰ ਪ੍ਰਧਾਨ ਬਣਾਇਆ ਗਿਆ ਅਤੇ ਬਾਕੀ ਮੈਂਬਰ ਵੀ ਇਸ ਕਲੱਬ ਵਿੱਚ ਜਿਹੜੇ ਨੇ ਉਹ ਬਣਾਏ ਗਏ ਨੇ, ਸਰਪ੍ਰਸਤ ਬਣਾਏ ਗਏ ਨੇ। ਹੋਰ ਵੀ ਸਾਰੇ ਜੋ ਵੀ ਕੰਮ ਹੈ, ਉਹ ਰਜੇਸ਼ ਪੰਡਿਤ ਜੀ ਨੂੰ ਸੌਂਪੇ ਗਏ ਨੇ, ਉਹ ਕਰਨਗੇ।
ਮੈਂ ਨਰਿੰਦਰ ਨਿੰਦਾ, ਬਤੌਰ ਭਾਰਤ ਡਰਾਮਾਟਿਕ ਕਲੱਬ ਕਲਾਕਾਰ ਦਾ ਇੱਕ ਸੀਨੀਅਰ ਮੈਂਬਰ, ਅੱਜ ਸ਼੍ਰੀ ਰਘੁਨਾਥ ਮੰਦਿਰ ਰਾਮਲੀਲਾ ਦੇ ਆਯੋਜਨ ਵਾਸਤੇ ਮੀਟਿੰਗ, ਬਹੁਤ ਹੰਗਾਮੀ ਮੀਟਿੰਗ ਹੋਈ ਆ, ਜਿਹਦੇ ਲਈ ਅਸੀਂ ਪੂਰੀਆਂ ਤਿਆਰੀਆਂ ਕਰ ਰਹੇ ਹਾਂ। ਔਰ ਜਿਹਦੇ ਦਰਮਿਆਨ ਅਸੀਂ ਦੱਸਿਆ ਵੀ 21 ਸਤੰਬਰ ਤੋਂ ਰਾਮਲੀਲਾ ਜਿਹੜੀ ਸ਼ੁਰੂ ਹੋਏਗੀ, ਉਹਦੇ ਲਈ ਰਿਹਰਸਲ ਅਗਲੇ ਮੰਗਲਵਾਰ ਤੋਂ ਸ਼ੁਰੂ ਹੋ ਜਾਏਗੀ।
ਅੱਜ ਸ਼੍ਰੀ ਰਘੁਨਾਥ ਮੰਦਿਰ ਦੇ ਵਿੱਚ ਧਾਰੀਵਾਲ ਵਿੱਚ ਅੱਜ ਜਿਹੜੀ ਆ ਉਹ ਭਾਰਤ ਡਰਾਮਾਟਿਕ ਕਲੱਬ ਵੱਲੋਂ ਇੱਕ ਮੀਟਿੰਗ ਰੱਖੀ ਗਈ, ਜਿਸ ਵਿੱਚ ਸਾਰਿਆਂ ਸਰਬਸੰਮਤੀ ਨਾਲ ਨਕੁਲ ਜੀ ਨੂੰ ਪ੍ਰਧਾਨ ਬਣਾਇਆ ਔਰ ਜਿਹੜੀ ਆ ਰਾਮਲੀਲਾ ਜਿਹੜੀ ਆ 22 ਸਤੰਬਰ ਤੋਂ ਸ਼ੁਰੂ ਹੋਏਗੀ ਔਰ ਦੁਸਹਿਰੇ ਦੇ ਦਿਨ ਤੱਕ ਜਿਹੜੀ ਆ 2 ਅਕਤੂਬਰ ਤੱਕ ਚੱਲੇਗੀ। ਇਸ ਵਿੱਚ ਜਿਹੜੀ ਆ ਰਾਮਲੀਲਾ ਦੇ ਵਿੱਚ ਜੋ ਵੀ ਰੋਲ ਪਲੇ ਕਰਨੇ ਆ, ਉਹ ਕਲਾਕਾਰ ਤੇ ਮੈਨੇਜਮੈਂਟ ਕਮੇਟੀ ਤੇ ਹੋਰ ਜਿਹੜੇ ਸਾਡੇ ਨਾਲ ਜਿਹੜੇ ਸਹਾਇਕ ਆ, ਉਹ ਸਾਰੇ ਡਾਇਰੈਕਟਰ ਸਾਹਿਬ ਸਾਰੇ ਜਣੇ ਮੀਟਿੰਗ 'ਚ ਹਾਜ਼ਰ ਸੀ ਔਰ ਸਾਰੇ ਰਲ ਮਿਲ ਕੇ ਜਿਹੜਾ ਆ ਇਹੋ ਕਿਹਾ ਕਿ ਅਸੀਂ ਬਹੁਤ ਅੱਛੇ ਤਰੀਕੇ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਆ ਭਾਰਤ ਡਰਾਮਾਟਿਕ ਕਲੱਬ ਦੀ ਕਲੱਬ ਦੇ ਉੱਤੋਂ ਵਧੀਆ ਤਰੀਕੇ ਦੇ ਨਾਲ ਜਿਹੜੀ ਰਾਮਲੀਲਾ ਦਾ ਆਯੋਜਨ ਕਰਾਂਗੇ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਅੱਜ ਬਹੁਤ ਹੀ ਖੁਸ਼ੀ ਦੀ ਗੱਲ ਆ ਕਿ ਰਘੁਨਾਥ ਮੰਦਿਰ ਧਾਰੀਵਾਲ ਦੇ ਵਿੱਚ ਕੁਝ ਸਮਾਂ ਪਹਿਲਾਂ ਜਿਹੜਾ ਵਾ ਉਹ ਮੀਟਿੰਗ ਹੋਈ ਆ ਭਾਰਤ ਡਰਾਮਾਟਿਕ ਕਲੱਬ ਦੀ, ਜਿਸ ਦੇ ਵਿੱਚ ਲੰਬਾ ਸਮਾਂ ਕਲੱਬ ਦੇ ਵਿੱਚ ਰੋਲ ਕਰਨ ਵਾਲੇ ਪ੍ਰਭੂ ਰਾਮ ਜੀ ਦਾ ਨਕੁਲ ਸਰਪਾਲ ਜੀ ਨੂੰ ਦੂਸਰੀ ਵਾਰੀ ਜਿਹੜਾ ਵਾ ਇਸ ਸਾਲ ਵੀ ਪ੍ਰਧਾਨ ਬਣਾਇਆ ਗਿਆ ਵਾ। ਇਹਨਾਂ ਦੇ ਨਾਲ ਜਿਹੜਾ ਵਾ ਬਾਕੀ ਵੀ ਸਾਰੀ ਮੈਨੇਜਮੈਂਟ ਜਿਹੜੀ ਆ, ਉਹਦੇ ਵਿੱਚ ਸਾਰੇ ਸਾਥੀ ਜਿਹੜੇ ਆ, ਸਾਡੇ ਵੱਡੇ ਭਾਜੀ ਮਨਜੀਤ ਸੱਭਰਵਾਲ ਜੀ ਸਰਪ੍ਰਸਤ ਨੇ, ਆਪਣੇ ਵਿਪਨ ਪੰਡਤ ਜੀ ਸਰਪ੍ਰਸਤ ਬਣਾਇਆ ਗਿਆ ਵਾ, ਸਾਬਕਾ ਕੌਂਸਲਰ ਰਮੇਸ਼ ਮੇਚਾ ਭਾਜੀ ਖੜੇ ਆ, ਇਹਨਾਂ ਨੂੰ ਵੀ ਸਰਪ੍ਰਸਤ ਬਣਾਇਆ ਗਿਆ, ਸਤੀਸ਼ ਵੋਰਾ ਜੀ ਸਾਡੇ ਵਾਈਸ ਪ੍ਰਧਾਨ ਨੇ ਔਰ ਗੋਪਾਲ ਸ਼ਰਮਾ ਜੀ, ਕਪਿਲ ਮੈਨਨ, ਬੰਟੀ ਸ਼ਰਮਾ, ਸਾਰਿਆਂ ਨੂੰ ਜ਼ਿੰਮੇਵਾਰੀਆਂ ਜਿਹੜੀਆਂ ਵਾ ਉਹ ਦਿੱਤੀਆਂ ਗਈਆਂ ਵਾ। ਔਰ ਕਲਾਕਾਰਾਂ ਨੂੰ ਵੀ ਮੇਰੀ ਅਪੀਲ ਆ ਕਿ ਸਾਰੇ ਕਲਾਕਾਰ ਜਿਹੜੇ ਆ, ਕੱਲ੍ਹ ਤੋਂ ਰਿਹਰਸਲ ਵੀ ਜਿਹੜੀ ਆ ਉਹ ਸਾਡੇ ਡਾਇਰੈਕਟਰ ਜਿਹੜੇ ਆ ਰਮਨ ਸਿਆਲ ਜੀ, ਉਹ ਕੱਲ੍ਹ ਤੋਂ ਜਿਹੜਾ ਵਾ ਆ ਕੇ ਤੇ ਮੰਦਿਰ ਵਿੱਚ ਬੱਚਿਆਂ ਨੂੰ ਤਿਆਰੀ ਵੀ ਕਰਾਉਣਗੇ। ਸੋ ਬਹੁਤ ਭਾਰੀ ਉਤਸ਼ਾਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਵਾ ਉਹ ਸਾਰੇ ਹੀ ਪ੍ਰਭੂ ਭਗਤਾਂ ਦੇ ਵਿੱਚ ਜਿਹੜਾ ਵਾ ਉਹ ਨਜ਼ਰ ਆ ਰਿਹਾ ਵਾ ਔਰ ਸਾਰੇ ਹੀ ਆਪੋ ਆਪਣੇ ਰੁਝੇਵਿਆਂ ਭਰੀ ਜ਼ਿੰਦਗੀ ਚੋਂ ਸਮਾਂ ਕੱਢ ਕੇ ਜਿਹੜਾ ਵਾ ਉਹ ਅੱਜ ਮੰਦਿਰ ਵਿੱਚ ਆਏ ਆ ਔਰ ਸਾਰੀ ਜਿਹੜਾ ਵਾ ਤਿਆਰੀਆਂ ਜਿਹੜੀਆਂ ਵਾ ਰੂਟੀਨ ਦੇ ਵਿੱਚ ਹੋਣਗੀਆਂ। ਸ਼ਹਿਰ ਧਾਰੀਵਾਲ ਦੇ ਲੋਕਾਂ ਨੂੰ ਔਰ ਖਾਸ ਤੌਰ ਤੇ ਜਿਹੜੇ ਸਾਡੇ ਸਾਥੀ, ਸਾਡੇ ਕਲੱਬ ਦੇ ਕਲਾਕਾਰ ਵਿਦੇਸ਼ਾਂ ਦੇ ਵਿੱਚ ਬੈਠੇ ਹੋਏ ਆ, ਸਾਰਿਆਂ ਦੇ ਚਲੋ ਨਾਂ ਕੀ ਲੈਣੇ ਆ, ਸਾਰਿਆਂ ਨੂੰ ਮੇਰੀ ਅਪੀਲ ਆ ਕਿ ਜਿੱਦਾਂ ਹਰ ਸਾਲ ਤੁਸੀਂ ਸਹਿਯੋਗ ਕਰਦੇ ਜੇ ਭਾਰਤ ਡਰਾਮਾਟਿਕ ਕਲੱਬ ਦਾ, ਇਸ ਸਾਲ ਵੀ ਜਿਹੜਾ ਵਾ ਉਹ ਜ਼ਰੂਰ ਕਰਿਓ। ਔਰ ਸਾਰੇ ਸ਼ਹਿਰ ਵਾਸੀਆਂ ਨੂੰ ਮੇਰੀ ਅਪੀਲ ਆ ਕਿ 21 ਸਤੰਬਰ ਤੋਂ ਬੱਸ ਸਟੈਂਡ ਧਾਰੀਵਾਲ ਦੇ ਵਿੱਚ ਜਿਹੜਾ ਵਾ ਭਾਰਤ ਡਰਾਮਾਟਿਕ ਕਲੱਬ ਵੱਲੋਂ ਰਾਮਲੀਲਾ ਜਿਹੜੀ ਆ ਬਹੁਤ ਸ਼ਰਧਾ ਔਰ ਧੂਮਧਾਮ ਦੇ ਨਾਲ ਕੀਤੀ ਜਾਏਗੀ। ਸੋ ਸਾਰੇ ਸਾਥੀ ਜਿਹੜੇ ਆ ਔਰ ਸ਼ਹਿਰ ਵਾਸੀ ਜਿਹੜੇ ਆ ਉਹ ਵੱਧ ਚੜ੍ਹ ਕੇ ਭਾਰਤ ਡਰਾਮਾਟਿਕ ਕਲੱਬ ਦਾ ਸਹਿਯੋਗ ਕਰੋ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।